ਮੈਂ ਦਰਸ਼ਨ ਸਿੰਘ ਧਾਲੀਵਾਲ, ਅ, ਸੂਬਾ ਕਾਰਜਕਾਰਨੀ member, All India Association of Lawyers, advocate, Mohali practice ਕਰਦਾ ਹਾਂ। ਅਸੀਂ ਜਦੋਂ ਖਬਰ ਪੜ੍ਹੀ ਵੀ ਜਿਹੜੇ A B C new news channel ਦੇ ਪੱਤਰਕਾਰਾਂ ਨਾਲ, ਸੰਦੀਪ ਤੇ ਮਨਦੀਪ ਨਾਲ ਅ, pathanmajra M L A ਨੇ ਜਿਹੜੀ ਬਦਤਮੀਜ਼ੀ ਕੀਤੀ ਉੱਥੇ ਵਿਧਾਨ ਸਭਾ 'ਚ, ਉਹਦੀ ਵੀਡੀਓ ਦੇਖੀ ਤੇ ਕੱਲ੍ਹ ਅਸੀਂ ਪੰਜਾਬ ਦੀ ਮੀਟਿੰਗ ਬੁਲਾਈ ਆਪਣੇ ਸਾਰੇ ਵਕੀਲਾਂ ਦੀ, ਜਿਹੜੀ ਸਾਡੀ ਜਥੇਬੰਦੀ ਹੈ, ਤੇ ਇਹਦੀ ਅਸੀਂ ਅ, ਬਹੁਤ ਜ਼ਿਆਦਾ ਨਿਖੇਧੀ ਕੀਤੀ ਤੇ ਅਸੀਂ ਸਰਕਾਰ ਤੋਂ ਮੰਗ ਕੀਤੀ ਆ, bhagwant mann ਜੀ ਦੇ ਤੋਂ ਤੇ ਸਪੀਕਰ ਸਾਹਿਬ ਤੋਂ, ਕਿ ਇਸ ਦੀ ਇਨਕੁਆਇਰੀ ਕਰਕੇ ਇਸ ਐਮ ਐਲ ਏ ਦੇ ਖਿਲਾਫ ਪਠਾਨਮਾਜਰਾ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹ ਦੇਸ਼ ਦੇ ਲੋਕਤੰਤਰ ਦੇ ਜਿਹੜਾ ਚੌਥਾ ਥੰਮ੍ਹ ਹੈ ਪ੍ਰੈਸ, ਉਸ 'ਤੇ ਹਮਲਾ ਹੈ ਤੇ ਦੇਸ਼ ਦੇ ਸੰਵਿਧਾਨ ਦੇ ਉਲਟ ਵੀ ਹੈਗੀ ਜਿਹੜੀ ਇਹਨਾਂ ਨੇ ਉੱਥੇ ਕਾਰਵਾਈ ਕੀਤੀ ਹੈ। ਤੇ ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਜੋ ਅ, ਆਪਣੇ ਪੱਤਰਕਾਰ ਭਾਈਚਾਰੇ ਵੱਲੋਂ ਅ, ਦਿੱਤੀ ਹੋਈ ਐਪਲੀਕੇਸ਼ਨ ਦਿੱਤੀ ਇੱਕ ਐਸ ਐਚ ਓ ਤਿੰਨ ਫੇਜ਼ ਚੰਡੀਗੜ੍ਹ ਨੂੰ, ਉਸ 'ਤੇ ਵੀ ਚੰਡੀਗੜ੍ਹ ਪ੍ਰਸ਼ਾਸਨ ਨੂੰ ਤੁਰੰਤ ਜਿਹੜੀ ਉਹ ਕਾਰਵਾਈ ਕਰਨੀ ਚਾਹੀਦੀ ਹੈ। ਤੇ ਇਸ ਦੇ ਨਾਲ ਹੀ ਅਸੀਂ ਸਾਰੇ ਵਕੀਲ ਭਾਈਚਾਰੇ ਵੱਲੋਂ, ਅ, ਆਪਣੀ ਐਸੋਸੀਏਸ਼ਨ ਵੱਲੋਂ, ਜੋ ਸਾਡੀ ਅ, ਸ- ਅ, ਆਪਣੇ ਇੰਡੀਆ ਦੀ ਐਸੋਸੀਏਸ਼ਨ ਹੈ ਵਕੀਲਾਂ ਦੀ ਸਭ ਤੋਂ ਵੱਡੀ, ਉਸ ਵੱਲੋਂ ਅਸੀਂ ਪੂਰਾ ਭਰੋਸਾ ਦਿੰਦੇ ਹਾਂ ਪੱਤਰਕਾਰ ਭਾਈਚਾਰੇ ਨੂੰ, ਜਿਨ੍ਹਾਂ ਤੇ ਇਹਨਾਂ ਨੇ ਆਪਣੀ ਬਦਤਮੀਜ਼ੀ ਕੀਤੀ ਐਮ ਐਲ ਏ ਨੇ ਤੇ ਸਾਰੀ ਪ੍ਰੈਸ ਨੂੰ, ਕਿ ਅਸੀਂ ਜੇ ਕੱਲ੍ਹ ਨੂੰ ਲੋੜ ਪਈ ਤਾਂ ਸ- ਸੁਪਰੀਮ ਕੋਰਟ ਤੱਕ ਆਪਣੀ ਐਸੋਸੀਏਸ਼ਨ ਵੱਲੋਂ ਪੂਰੀ ਸਹਿਯੋਗ ਕਰਾਂਗੇ ਤੇ ਫ੍ਰੀ ਕੇਸ ਲੜਾਂਗੇ। ਜੇ ਵੀ ਪੱਤਰਕਾਰ ਭਾਈਚਾਰੇ ਵੱਲੋਂ ਕੋਈ ਸੰਘਰਸ਼ ਸ਼ੁਰੂ ਕਰਿਆ ਤਾਂ ਅਸੀਂ ਸੜਕਾਂ ਤੇ ਵੀ ਆਵਾਂਗੇ, ਧਰਨੇ ਵੀ ਦੇਵਾਂਗੇ ਤੇ ਅਸੀਂ ਇਸ ਦੀ ਫੇਰ ਦੁਬਾਰਾ ਜਿਹੜੀ ਸਖਤ ਸ਼ਬਦਾਂ ਵਿੱਚ ਅਸੀਂ ਵਿਰੋਧ ਕਰਦੇ ਹਾਂ। ਅਸੀਂ ਜਿਹੜੀ ਅ, ਇਸ ਦੀ ਇਸ, ਇਸ ਤਰ੍ਹਾਂ ਵੀ ਨਿਖੇਧੀ ਕਰਦੇ ਹਾਂ ਕਿ ਜਿੱਦਾਂ ਕੇਂਦਰ ਸਰਕਾਰ ਪ੍ਰੈਸ ਨੂੰ ਦਬਾ ਰਹੀ ਹੈ ਤੇ ਇੱਥੇ ਵੀ ਪੰਜਾਬ ਦੇ ਵਿੱਚ ਵੀ ਸੇਮ ਪੈਟਰਨ ਹੈ ਜਿਹੜਾ ਉਹ aam aadmi party ਵੱਲੋਂ ਜਿਹੜਾ ਕਰਾਇਆ ਜਾ ਰਿਹਾ ਹੈ ਵੀ ਕੋਈ ਪੱਤਰਕਾਰ ਤੁਹਾਨੂੰ ਸਵਾਲ ਨਹੀਂ ਪੁੱਛ ਸਕਦਾ। ਤੇ ਪੰਜਾਬ ਦੇ ਲੋਕ ਤਾਂ ਹੁਣ ਇਹ ਸੋਚਣ ਲੱਗ ਗਏ ਨੇ ਵੀ ਜਿਹੜੇ ਪੱਤਰਕਾਰਾਂ ਨੂੰ ਦੋ ਇੱਕ ਐਮ ਐਲ ਏ ਵਿਧਾਨ ਸਭਾ ਦੇ ਵਿੱਚ ਜੋ ਧਮਕੀਆਂ ਦਿੰਦਾ ਹੈ ਤਾਂ ਆਮ ਲੋਕਾਂ ਦਾ ਕੀ ਹਾਲ ਹੁੰਦਾ ਹੋਵੇਗਾ ਪੰਜਾਬ ਦੇ ਵਿੱਚ ਜਿਹੜੀ ਗੁੰਡਾਗਰਦੀ ਹੈ। ਇੱਕ ਹੋਰ ਇੰਟਰਸਟਿੰਗ ਗੱਲ ਹੈ, ਇਹਦਾ ਜਿਹੜਾ ਪਿਛੋਕੜ ਹੈ ਉਹ ਬੜਾ ਖਤਰਨਾਕ ਹੈ। aam aadmi party ਆਈ ਸੀ ਕਿ ਅਸੀਂ ਰੇਤਾ ਬਜਰੀ ਤੇ ਸਾਰੇ ਮਾਫੀਆ, ਟਰਾਂਸਪੋਰਟ ਮਾਫੀਆ ਉਹ ਹਟਾਵਾਂਗੇ, ਤੇ ਐਕਚੁਅਲੀ ਤਾਂ ਜਿਹੜੀ ਸਟੋਰੀ ਇਹਦੇ ਪਿੱਛੇ ਦੇਖੀ ਜਾਵੇ ਤਾਂ ਰੋਪੜ ਦੇ ਵਿੱਚ ਜੋ ਮਾਈਨਿੰਗ ਹੋ ਰਹੀ ਹੈ, ਇਹ ਆਪਸ ਵਿੱਚ ਆਮ ਪਾਰਟੀ ਦੇ ਦੋ ਲੀਡਰਾਂ ਦਾ ਜਿਹੜਾ ਉਹ ਝਗੜਾ ਹੈ। ਇੱਕ ਉੱਦਾਂ ਹੀ ਅ, ਚੱਲ ਰਹੀ ਹੈ ਮਾਈਨਿੰਗ ਵੀ ਤੇ ਉਸ ਤਰ੍ਹਾਂ ਹੀ ਸਾਰਾ ਕੰਮ ਚੱਲ ਰਿਹਾ ਹੈ। ਇਹ ਉਸ ਤਰ੍ਹਾਂ ਜਿਹੜਾ ਮਾਫੀਆ ਹੈ, ਉਹ ਮਾਫੀਆ ਜਿਹੜਾ ਪਹਿਲੇ ਅ, ਅਕਾਲੀ ਤੇ ਕਾਂਗਰਸ ਦੇ ਟਾਈਮ ਚੱਲਦਾ ਰਿਹਾ, ਉਹੀ ਕੰਮ ਇਹਨਾਂ ਵਿਧਾਇਕਾਂ ਦਾ। ਇਹਦੀ ਅਸੀਂ ਸਖਤ ਨਿਖੇਧੀ ਕਰਦੇ ਹਾਂ। ਅਸੀਂ ਵੀ ਕੁਝ ਪੰਜਾਬ ਦੇ ਲੋਕਾਂ ਨੇ ਖੁਦ ਵੋਟਾਂ ਪਾ ਕੇ ਜਿਹੜੇ ਬਾਨਵੇਂ ਐਮ ਐਲ ਏ ਦਿੱਤੇ ਸੀ, ਇਹਨਾਂ ਨੇ ਕੋਈ ਸਿਸਟਮ ਨਹੀਂ ਚੇਂਜ ਕੀਤਾ, ਉਹੀ ਸਿਸਟਮ ਚੱਲ ਰਿਹਾ, ਸਗੋਂ ਉਸ ਤੋਂ ਵੀ ਜਿਹੜੇ ਮਾੜੇ ਹਾਲਾਤ ਆ ਜਿਹੜੇ ਉਹ ਪੰਜਾਬ ਦੇ ਹੋ ਗਏ ਨੇ।